CM ਮਾਨ ਨੇ ਜਲੰਧਰ ਦੇ ਵਿੱਚ ਮਹਿਲ ਦੇ ਵਿੱਚ ਐਂਟਰੀ ਕਰ ਲਈ ਹੈ। ਜੀ ਹਾਂ, ਉਹਨਾਂ ਦੇ ਮਹਿਲ ਦੀ ਜੋ ਤਸਵੀਰਾਂ ਸਾਹਮਣੇ ਆਈਆਂ ਨੇ, ਉਸ ਨੂੰ ਦੇਖ ਕੇ ਹਰ ਕੋਈ ਹੈਰਾਨ ਹੈ, ਕਿਉਂਕਿ ਇਹ ਮਹਿਲ ਬਹੁਤ ਖੂਬਸੂਰਤ ਹੈ। ਉਧਰ ਹੀ ਸੂਫੀ ਗਾਇਕ ਹੰਸਰਾਜ ਹੰਸ ਦੇ ਭਰਾ ਪਰਮਜੀਤ ਹੰਸ ਨੇ ਵੀ ਹੁਣ CM ਮਾਨ ਦੇ ਮਹਿਲ ਦੇ ਵਿੱਚ ਐਂਟਰੀ ਨੂੰ ਲੈ ਕੇ ਉਹਨਾਂ ਨੂੰ ਗੱਲਾਂ ਸੁਣਾ ਦਿੱਤੀਆਂ ਨੇ। ਜੀ ਹਾਂ, ਖਰੀਆਂ ਖਰੀਆਂ ਸੁਣਾਈਆਂ। ਹਾਲਾਂਕਿ ਉਹਨਾਂ ਨੇ ਇਹ ਵੀ ਕਿਹਾ ਕਿ CM ਮਾਨ ਹੈ ਤਾਂ ਵਾਕਈ ਉਹ ਇਸ ਤਰ੍ਹਾਂ ਦੇ ਮਹਿਲ ਦੇ ਵਿੱਚ ਹੀ ਰਹਿਣਗੇ, ਪਰ ਉਹਨਾਂ ਨੇ ਕਿਹਾ ਕਿ ਇਸ ਮਹਿਲ ਦੇ ਵਿੱਚ ਐਂਟਰੀ ਕਰਨ ਤੋਂ ਪਹਿਲਾਂ ਇੱਕ ਗੇੜਾ ਲਤੀਫਪੁਰੇ ਦੇ ਵਿੱਚ ਵੀ ਮਾਰ ਲੈਣਾ ਚਾਹੀਦਾ ਸੀ। ਜੀ ਹਾਂ, ਉਹਨਾਂ ਨੇ ਲਤੀਫਪੁਰੇ ਦੇ ਲੋਕਾਂ ਦਾ ਦੁੱਖ ਸੁਣਾਉਂਦਿਆਂ CM ਮਾਨ ਨੂੰ ਖਰੀਆਂ ਖਰੀਆਂ ਸੁਣਾਈਆਂ। ਕੀ ਕੁਝ ਕਿਹਾ ਉਹਨਾਂ ਨੇ, ਆਓ ਸੁਣਦੇ ਹਾਂ।
ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ ਜੀ ਸਾਰਿਆਂ ਨੂੰ। ਮੈਂ ਪਰਮਜੀਤ ਸਿੰਘ ਕੈਨੇਡਾ ਟੋਰਾਂਟੋ ਤੋਂ PSK media ਲੈ ਕੇ ਇੱਕ ਵਾਰੀ ਫਿਰ ਹਾਜ਼ਰ ਹਾਂ। ਮੈਂ ਅੱਜ ਗੱਲ ਕਰਨੀ ਹੈ ਥੋੜੀ ਜਿਹੀ, ਤੁਹਾਨੂੰ ਕੁਝ ਯਾਦ ਕਰਾਉਣਾ ਹੈ, ਕਿਉਂਕਿ ਜਦੋਂ ਕੁਝ ਨਾ ਕੁਝ ਹੁੰਦਾ ਆ, ਥੋੜਾ ਚਿਰ ਅਸੀਂ ਯਾਦ ਰੱਖਦੇ ਹਾਂ, ਪਰ ਅਸੀਂ ਫਿਰ ਇਦਾਂ ਭੁੱਲ ਜਾਂਦੇ ਹਾਂ ਕਿ ਕਿਸੇ ਦੇ ਦੁੱਖ ਨੂੰ ਵੀ ਭੁੱਲ ਜਾਂਦੇ ਹਾਂ, ਕਿਸੇ ਦੀਆਂ ਖੁਸ਼ੀਆਂ ਨੂੰ ਵੀ ਭੁੱਲ ਜਾਂਦੇ ਹਾਂ। ਗੱਲ ਅੱਜ ਕਰਨੀ ਹੈ ਲਤੀਫਪੁਰੇ ਦੀ ਫੇਰ, ਪਰ ਉਸ ਤੋਂ ਪਹਿਲਾਂ ਗੱਲ ਸ਼ੁਰੂ ਕਰਦੇ ਹਾਂ ਭਗਵੰਤ ਮਾਨ ਸਾਹਿਬ ਤੋਂ। ਭਗਵੰਤ ਮਾਨ ਸਾਹਿਬ ਅੱਜ ਕੱਲ ਤੁਹਾਨੂੰ ਪਤਾ ਜਲੰਧਰ ਦੇ ਵਿੱਚ ਉਹਨਾਂ ਨੇ ਆਪਣਾ ਰੈਣ ਬਸੇਰਾ ਵਸਾਇਆ ਕੱਲ ਪਰਸੋਂ ਦਾ। ਬਹੁਤ ਵੱਡਾ ਮਹਿਲ ਨੁਮਾ ਉਹਨਾਂ ਨੇ ਕਰ ਲਿਆ। ਜੀ ਸਦਕੇ ਲਵੇ, ਸਾਨੂੰ ਉਹਨਾਂ ਦੇ ਮਹਿਲਾਂ ਵਿੱਚ ਰਹਿਣ ਦਾ ਕੋਈ ਦੁੱਖ ਨਹੀਂਗਾ। ਉਹਨਾਂ ਦਾ ਅਹੁਦਾ ਇਹੋ ਜਿਹਾ, ਸਮਝ ਸਕਦੇ ਹਾਂ ਕਿ ਮੁੱਖ ਮੰਤਰੀ ਹੈ ਤੇ ਕੁਦਰਤੀ ਗੱਲ ਹੈ ਕਿ ਇਹੋ ਜਿਹੇ ਘਰ ਵਿੱਚ ਹੀ ਰਹੇਗਾ। ਪਰ ਗੱਲ ਇਹ ਹੈ ਕਿ ਮਾੜੀ ਮੋਟੀ ਨਿਗਾਹ ਉਹਨਾਂ ਲੋਕਾਂ ਵੱਲ ਵੀ ਮਾਰਨੀ ਚਾਹੀਦੀ ਹੈ ਜਿਨ੍ਹਾਂ ਨੇ ਸਿਰੇ ਦੀ ਠੰਡ, ਕੋਰਾ ਜਿਨ੍ਹਾਂ ਨੇ ਝੱਲਿਆ ਟੈਂਟਾਂ ਦੇ ਵਿੱਚ, ਸੜਕਾਂ ਤੇ ਰਹਿ ਰਹਿ ਕੇ, ਪੂਰੇ ਦਾ ਪੂਰਾ ਪਿੰਡ ਲਤੀਫਪੁਰਾ ਤੁਹਾਨੂੰ ਯਾਦ ਹੋਏਗਾ। ਫਿਰ ਇਸ ਵਾਰੀ ਜਿਹੜੀ ਗਰਮੀ ਵੀ ਪਈ ਆ, ਉਹ ਵੀ ਕਹਿਰ ਦੀ ਪਈ ਆ। ਤਕਰੀਬਨ 50 ਡਿਗਰੀ ਤੱਕ ਗਰਮੀ ਪਹੁੰਚ ਗਈ ਸੀ। ਸਾਰੇ ਕਾਰਾਂ ਦੇ ਏਸੀ, ਘਰਾਂ ਦੇ ਏਸੀ, ਫਰਾਟਿਆਂ ਵਾਲੇ ਪੱਖੇ ਪੁੱਖੇ ਸਭ ਕੁਝ ਫੇਲ ਹੋ ਗਿਆ। ਤੁਸੀਂ ਮਾਨ ਸਾਹਿਬ ਜੀ ਸਦਕੇ ਰਹੋ, ਮੈਂ ਅਗੇਨ ਕਹਿਣਾ, ਵੱਡੇ ਵੱਡੇ, ਇਸ ਤੋਂ ਹੀ ਵੱਡੇ ਮਹਿਲ ਤੁਹਾਡੇ ਮਾਲਕ ਕਰਮੀ ਭਾਗੀ ਕਰੇ, ਸਾਨੂੰ ਕੋਈ ਦੁੱਖ ਨਹੀਂਗਾ। ਪਰ ਜਲੰਧਰ ਤੁਸੀਂ ਪਹਿਲੀ ਵਾਰੀ ਨਹੀਂ ਆਏ। ਤੁਸੀਂ ਇਲੈਕਸ਼ਨਾਂ ਵਿੱਚ ਵੀ, ਲੋਕ ਸਭਾ ਦੇ ਇਲੈਕਸ਼ਨਾਂ ਵਿੱਚ ਵੀ, ਉਸ ਤੋਂ ਪਹਿਲੋਂ ਵੀ ਜਲੰਧਰ ਵਿੱਚ ਦੀ ਹਜ਼ਾਰ ਵਾਰੀ ਲੰਘੇ ਹੋਵੋਗੇ। ਕੀ ਕਦੇ ਯਾਦ ਹੀ ਨਹੀਂ ਆਇਆ ਤੁਹਾਨੂੰ ਕਿ ਇਸ ਸ਼ਹਿਰ ਦੇ ਵਿੱਚ, ਜਲੰਧਰ ਸ਼ਹਿਰ ਦੇ ਵਿੱਚ ਇੱਕ ਪਿੰਡ ਪੂਰੇ ਦਾ ਪੂਰਾ ਤਕਰੀਬਨ ਪਿੰਡ ਬੇਘਰ ਕਰ ਦਿੱਤਾ ਗਿਆ ਸੀਗਾ? ਕੋਰੇ ਦੀ ਠੰਡ ਵਿੱਚ ਛੋਟੇ ਛੋਟੇ ਬੱਚੇ ਗੋਦਾਂ ਵਿੱਚ ਚੱਕੇ ਹੋਏ ਯਾਰ, ਜਵਾਨ ਮੁੰਡੇ, ਕੁੜੀਆਂ, ਕੁੜੀਆਂ ਦਾ ਕਿੰਨਾ ਔਖਾ ਹੋਏਗਾ, ਕਿਵੇਂ ਵਿਆਹ ਸ਼ਾਦੀ ਉਹਨਾਂ ਦੇ ਉੱਥੇ ਕੀਤੇ ਹੋਣਗੇ। ਫਿਰ ਬਜ਼ੁਰਗ ਔਰਤਾਂ, ਬਜ਼ੁਰਗ ਸਾਡੇ ਜਿਹੜੇ ਬੰਦੇ ਨੇ ਬਜ਼ੁਰਗ, ਉਹਨਾਂ ਨੂੰ ਤੁਸੀਂ ਸੜਕਾਂ ਤੇ ਲੰਮੇ ਪਾ ਦਿੱਤਾ ਤੰਬੂਆਂ ਦੇ ਵਿੱਚ। ਔਰ ਤੰਬੂ ਤੁਹਾਨੂੰ ਪਤਾ ਹੈ ਕਿ ਤੰਬੂ ਸਿਆਲਾਂ ਨੂੰ ਬੇਹੱਦ ਠਰ ਜਾਂਦੇ ਨੇ ਤੇ ਗਰਮੀਆਂ ਨੂੰ ਅੱਗ ਤੋਂ ਜ਼ਿਆਦਾ ਤਪ ਜਾਂਦੇ ਨੇ। ਜੇ ਇਸ ਵਾਰੀ ਏਸੀ ਉਸੀ ਸਾਰੇ ਫੇਲ ਹੋ ਗਏ ਆ ਤੇ ਤੰਬੂਆਂ ਵਿੱਚ ਉਹ ਕਿਵੇਂ ਰਹਿੰਦੇ ਹੋਣਗੇ? ਥੋੜਾ ਜਿਹਾ ਸੋਚਿਆ ਕਦੇ? ਨਹੀਂ। ਕਿਉਂ ਸੋਚਣਾ? ਕਿਉਂਕਿ ਅਸੀਂ ਤੇ ਮਹਿਲਾਂ ਵਿੱਚ ਰਹਿਣਾ।
ਦੁੱਖ ਦੀ ਗੱਲ ਇਹ ਹੈ ਕਿ ਤੁਹਾਨੂੰ ਵੀਡੀਓ ਨਾਲੋਂ ਨਾਲ ਨਜ਼ਰ ਆ ਵੀ ਰਹੀ ਹੈ ਔਰ ਇਹ ਪੂਰੀ ਵੀਡੀਓ ਤੁਹਾਨੂੰ ਦਿਖਾਵਾਂਗੇ, ਇਹਨਾਂ ਲੋਕਾਂ ਦਾ ਦੁੱਖ ਦਰਦ ਤੁਹਾਨੂੰ ਸੁਣਾਵਾਂਗੇ। ਔਰ ਇੱਕ ਬਜ਼ੁਰਗ ਕੋਲੋਂ ਸਾਡੇ ਇਹ ਵੀਡੀਓ, ਇਹ ਨਾ ਸੋਚੋ ਕਿ ਬਹੁਤ ਪੁਰਾਣੀਆਂ ਵੀਡੀਓ ਨੇ, ਜਦੋਂ ਇਹ ਸਾਰਾ ਕੁਝ ਹੋਇਆ ਸ਼ਾਇਦ ਉਦੋਂ ਦੀਆਂ ਵੀਡੀਓ ਨੇ, ਨਹੀਂ, ਇਹ ਕੱਲ ਦੀਆਂ ਵੀਡੀਓ ਨੇ। ਸਪੈਸ਼ਲ ਰਿਪੋਰਟ ਅਸੀਂ ਲਈ ਆ ਉਸ ਏਰੀਏ ਵਿੱਚ ਜਾ ਕੇ, ਲਤੀਫਪੁਰੇ ਦੇ ਵਿੱਚ ਜਾ ਕੇ। ਸਾਡੇ ਸੀਨੀਅਰ ਪੱਤਰਕਾਰ ਪੰਜਾਬ ਤੋਂ ਬਿੱਲਾ ਲਸੋਈ ਸਾਹਿਬ, ਜਿਹੜੇ ਹੁਣ PSK media ਦੀ ਪੰਜਾਬ ਦੀ ਸਾਰੀ ਰਿਪੋਰਟਿੰਗ ਕਰਿਆ ਕਰਨਗੇ। ਬਹੁਤ ਸਾਰੇ ਚੈਨਲਾਂ ਤੇ ਤੁਸੀਂ ਉਹਨਾਂ ਨੂੰ ਵੇਖਿਆ ਹੋਵੇਗਾ, ਸੁਣਿਆ ਹੋਵੇਗਾ ਔਰ ਆਉਣ ਵਾਲੇ ਸਮੇਂ ਦੇ ਵਿੱਚ ਵੀ ਜਿੱਥੇ ਉਹਨਾਂ ਦਾ ਦਿਲ ਕਰੇ ਕਿਸੇ ਹੋਰ ਚੈਨਲ ਨਾਲ ਵੀ ਕੰਮ ਕਰ ਸਕਦੇ ਨੇ, ਪਰ ਨਾਲ ਨਾਲ PSK media ਦਾ ਕੰਮ ਜ਼ਰੂਰ ਕਰਦੇ ਰਹਿਣਗੇ। ਜੇ ਸਿਰਫ PSK media ਨਾਲ ਜੁੜਨਾ, ਉਹ ਵੀ ਉਹਨਾਂ ਦੀ ਆਪਣੀ ਮਰਜ਼ੀ ਹੈ, ਕਿਉਂਕਿ ਕੰਮ ਕਿਤੇ ਵੀ ਕਰਨ ਮੈਂ ਕਿਸੇ ਤੇ ਕਦੇ ਪਾਬੰਦੀਆਂ ਨਹੀਂ ਲਾਉਂਦਾ ਹੁੰਦਾ। ਹਰ ਇੱਕ ਦਾ ਆਪੋ ਆਪਣਾ ਮੂਡ ਹੈ, ਆਪੋ ਆਪਣਾ ਤਰੀਕਾ ਕੰਮ ਕਰਨਾ, ਜਿਹਨੂੰ ਜਿੱਥੇ ਕਿਤੇ ਕੋਈ ਫਾਇਦਾ ਹੁੰਦਾ ਕੰਮ ਕਰਨਾ ਚਾਹੀਦਾ। ਸੋ ਬਿੱਲਾ ਲਸੋਈ ਸਾਹਿਬ PSK media ਦਾ ਹਿੱਸਾ ਬਣੇ ਨੇ, ਜੀ ਆਇਆਂ ਨੂੰ ਉਹਨਾਂ ਨੂੰ ਵੀ ਆਖਦੇ ਆ। ਸੋ ਗੱਲ ਇਹ ਹੈ ਕਿ ਐਤਕੀ ਲੋਕ ਸਭਾ ਦੇ ਇਲੈਕਸ਼ਨ ਹੋਏ, ਤੁਸੀਂ ਲੋਕਾਂ ਨੇ ਜਿੱਥੇ ਕਦੇ ਵੀ ਨਹੀਂ ਗਏ, ਪਾਰਕਾਂ ਵਿੱਚ ਜਾ ਜਾ ਕੇ ਲੋਕਾਂ ਦੇ ਤੁਸੀਂ ਦੁੱਖ ਸੁਣਨੇ ਨਹੀਂ, ਮੈਨੂੰ ਕਹਾਂਗਾ ਇੱਕ ਡਰਾਮੇ ਹੋਏ ਨੇ ਵੋਟਾਂ ਵਾਸਤੇ। ਫਿਰ ਲੋਕਾਂ ਦੇ ਘਰਾਂ ਵਿੱਚ ਜਾ ਕੇ ਤੁਸੀਂ ਚਾਹਾਂ ਪੀਤੀਆਂ, ਉਹਨਾਂ ਦੇ ਮਿੱਟੀਆਂ ਤੇ ਬਹਿ ਕੇ, ਉਹਨਾਂ ਦੀਆਂ ਫੱਟੀਆਂ ਤੇ ਬਹਿ ਕੇ, ਟੁੱਟੀਆਂ ਮੰਜੀਆਂ ਤੇ ਬਹਿ ਬਹਿ ਕੇ ਤੁਸੀਂ ਚਾਹਾਂ ਪੀਤੀਆਂ ਨੇ, ਤੁਸੀਂ ਰੋਟੀਆਂ ਖਾਧੀਆਂ ਨੇ, ਹੱਥਾਂ ਤੇ ਰੱਖ ਰੱਖ ਅਚਾਰ ਨਾਲ ਰੋਟੀਆਂ ਖਾਧੀਆਂ। ਯਾਰ ਡਰਾਮੇ ਤਾਂ ਬਹੁਤ ਦੁਨੀਆ ਤੇ ਵੇਖੇ, ਪਰ ਇੰਨੇ ਡਰਾਮੇ ਨਾ ਕਰਿਆ ਕਰੋ, ਥੋੜਾ ਜਿਹਾ ਜੈਨੂਅਨ ਲੱਗੀ ਇੰਨੇ ਕੁ ਡਰਾਮੇ ਕਰਿਆ ਕਰੋ। ਤੁਸੀਂ ਉਸ ਸ਼ਾਮ ਨੂੰ ਫਿਰ ਤੁਸੀਂ ਲਾਈਵ ਆਉਂਦੇ ਹੋ, ਵੱਡੇ ਸਾਰੇ ਟੇਬਲ ਤੇ ਹਜ਼ਾਰ ਤਰ੍ਹਾਂ ਦਾ ਰੱਖਿਆ ਹੁੰਦਾ ਤੁਹਾਡਾ ਪਰੋਸਿਆ ਹੋਇਆ ਖਾਣਾ, ਜਦ ਘਰ ਵੀ ਕਦੇ ਅਚਾਰ ਨਾ ਖਾ ਕੇ ਵੇਖਿਆ ਕਰੋ। ਫਿਰ ਤੁਸੀਂ ਉਹਨਾਂ ਦਾ ਮਜ਼ਾਕ ਉਡਾਉਂਦੇ ਹੋ, ਦੇਖੋ ਜੀ ਅੱਜ ਅਚਾਰ ਨਾਲ ਰੋਟੀ ਖਾ ਕੇ ਸਾਨੂੰ ਜੋ ਸਕੂਨ ਮਿਲਿਆ ਉਹ ਸਾਨੂੰ ਕਦੇ ਸਕੂਨ ਨਹੀਂ ਆਇਆ। ਰਾਜਾ ਵੜਿੰਗ ਕਿਸੇ ਦੇ ਘਰ ਖਾਣਾ ਖਾਣ ਡਿਆ ਹੋਇਆ ਮੰਜੀ ਤੇ ਬੈਠ ਕੇ, ਫਿਰ ਚਰਨਜੀਤ ਚੰਨੀ ਉਹ ਤਾਂ ਵੈਸੇ ਏਦਾਂ ਦੇ ਕੰਮ ਕਰਦੇ ਹੀ ਰਹਿੰਦੇ ਨੇ, ਉਹ ਵੀ ਲੱਗਾ ਹੋਇਆ ਖਾਣਾ ਖਾਣ ਤੇ ਚਾਹ ਪੀਣ ਤੇ ਢਾਬਿਆਂ ਤੇ ਜਾ ਜਾ ਕੇ ਤੇ ਗੁਣ ਗਾਉਣ ਲੱਗੇ ਹੋਏ। ਬਿੱਟਾ ਉਹ ਵੀ ਲੋਕਾਂ ਦੇ ਘਰਾਂ ਵਿੱਚ, ਨਾ ਤੇ ਉਸ ਤੋਂ ਪਹਿਲਾਂ ਤੁਸੀਂ ਕਿਸੇ ਦੇ ਘਰ ਵਿੱਚ ਗਏ ਨਾ ਬਾਅਦ ਵਿੱਚ ਜਾਣਾ। ਵੋਟਾਂ ਤੇ ਤੁਹਾਨੂੰ ਇਹ ਡਰਾਮੇ ਆਉਂਦੇ ਨੇ। ਮੈਂ ਇਹ ਗੱਲ ਕਹਿਣ ਲੱਗਾ ਵੀ ਸੰਕੋਚ ਨਹੀਂ ਕਰਾਂਗਾ ਕਿ ਮੇਰੇ ਆਪਣੇ ਭਾਈ ਸਾਹਿਬ ਹੰਸ ਰਾਜ ਹੰਸ ਉਹ ਵੀ ਕਿਸੇ ਦੇ ਘਰ ਗਏ, ਮੈਨੂੰ ਬੜਾ ਅਜੀਬ ਲੱਗਾ। ਉਹ ਵੀ ਕਿਸੇ ਦੇ ਘਰ ਗਏ ਹੋਏ ਸਨ ਔਰ ਕਿਸੇ ਦੇ ਘਰ ਬੈਠ ਕੇ ਮੱਕੀ ਦੀ ਰੋਟੀ ਤੇ ਸਾਗ ਖਾ ਰਹੇ ਸਨ, ਤੇ ਉੱਥੇ ਉਹ ਵੀ ਕਹਿ ਰਹੇ ਸਨ ਏਦਾਂ ਦਾ ਖਾਣਾ, ਇਹੋ ਜਿਹਾ ਸਾਗ ਕਦੇ ਪੰਜਾਬ 'ਚ ਮਜ਼ਾ ਹੀ ਨਹੀਂ ਆਇਆ। ਵਾਹ ਵਾਹ, ਕਿਆ ਬਾਤ ਹੈ। ਸੋ ਗੱਲ ਇਹ ਹੈ ਕਿ ਐਤਕੀ ਪੂਰੇ ਪੂਰੇ ਜਿਹੜਾ ਦੌਰ ਚੱਲਿਆ 2-3 ਮਹੀਨੇ ਇਲੈਕਸ਼ਨ, ਤੁਸੀਂ ਰੱਜ ਕੇ ਪ੍ਰਚਾਰ ਕੀਤਾ, ਪਰ ਦੁੱਖ ਦੀ ਗੱਲ ਹੈ ਕਿ ਇਹ ਪੂਰੇ ਸਾਰਾ ਜਿਹੜਾ ਸਿਲਸਿਲਾ ਚੱਲਿਆ ਤੁਹਾਡੇ ਲੈਕਚਰ ਦਾ, ਤੁਹਾਡੇ ਪ੍ਰਚਾਰ ਦਾ, ਕਿਸੇ ਇੱਕ ਵੀ ਰਾਜਨੀਤਿਕ ਬੰਦੇ ਨੇ ਜਾਂ ਬੁੜੀ ਨੇ, ਕਿਸੇ ਵੀ ਨੁਮਾਇੰਦੇ ਨੇ ਜਾ ਕੇ ਤਾਂ ਕੀ ਕਿਸੇ ਸਟੇਜ ਤੇ, ਕਿਸੇ ਮੀਟਿੰਗ ਵਿੱਚ, ਕਿਸੇ ਕਾਨਫਰੰਸ ਵਿੱਚ ਲਤੀਫਪੁਰ ਦਾ ਨਾਂ ਲਿਆ? ਬਿਲਕੁਲ ਨਹੀਂ ਕਿਸੇ ਨੇ ਨਾਂ ਲਿਆ।
ਯਾਰ, ਤਰਸ ਕਰੋ ਉਹਨਾਂ ਲੋਕਾਂ ਤੇ। ਤੁਸੀਂ ਏਡੇ ਵੱਡੇ ਮਹਿਲ ਵਿੱਚ ਰਹਿ ਰਹੇ ਹੋ, ਮੈਂ ਅਗੇਨ ਕਹਿੰਦਾ ਜੀ ਸਦਕੇ ਰਹੋ, ਪਰ ਉਹਨਾਂ ਲੋਕਾਂ ਬਾਰੇ ਸੋਚਣਾ। ਤੁਸੀਂ ਮੁੱਖ ਮੰਤਰੀ ਹੋ ਪੰਜਾਬ ਦੇ, ਤੁਹਾਡੀ ਇਹ ਡਿਊਟੀ ਵੀ ਹੈ, ਤੁਹਾਡਾ ਇਹ ਫਰਜ਼ ਵੀ ਹੈ ਤੇ ਸਾਡਾ ਵੀ ਫਰਜ਼ ਬਣਦਾ ਤੁਹਾਨੂੰ ਕਹਿਣਾ। ਜੇ ਮੁੱਖ ਮੰਤਰੀ ਨੂੰ ਨਹੀਂ ਕਵਾਂਗੇ ਤੇ ਕਿਹਨੂੰ ਕਵਾਂਗੇ, ਦੱਸੋ? ਤੁਹਾਨੂੰ ਹੀ ਕਵਾਂਗੇ ਨਾ। ਤੇ ਤੁਸੀਂ ਤਾਂ ਅੱਜ ਕੱਲ ਪਤਾ ਨਹੀਂ ਉੱਥੇ ਕੀ ਕੀ ਬਣਾਈ ਰਹੇ ਹੋ, ਜਿਨ੍ਹਾਂ ਚੀਜ਼ਾਂ ਦੀ ਲੋੜ ਨਹੀਂ। ਕਦੇ ਕਲੀਨਿਕ, ਤੁਸੀਂ ਆਮ ਆਦਮੀ ਪਾਰਟੀ ਦੇ ਕਲੀਨਿਕ ਇੰਨੇ ਬਣਾਤੇ ਵੀ ਜਿੱਦਾਂ ਲੱਗਦਾ ਸਾਰਾ ਪੰਜਾਬ ਕੱਲ ਨੂੰ ਬਿਮਾਰ ਹੀ ਪੈ ਜਾਣਾ। ਇੰਸਟੀਚਿਊਟ ਕੋਈ ਐਸਾ ਨਹੀਂ ਬਣਾਇਆ ਜਿਹੜਾ ਆਉਣ ਵਾਲੇ ਬੱਚਿਆਂ ਦੇ ਕੰਮ ਆਵੇ, ਨਹੀਂ, ਬਿਲਕੁਲ ਨਹੀਂ ਬਣਾਇਆ। ਪਤਾ ਨਹੀਂ ਉਹ ਚੀਜ਼ਾਂ ਤੁਸੀਂ ਪ੍ਰੈਕਟੀਕਲੀ ਕੁਝ ਵੀ ਨਹੀਂ ਐਕਚੁਅਲੀ ਹੋ ਰਿਹਾ। ਮੈਂ ਨਹੀਂ ਕਹਿ ਰਿਹਾ, ਇਹ ਤੁਹਾਡੇ ਪੰਜਾਬ ਤੋਂ ਹੀ ਗੱਲਾਂ ਆਉਂਦੀਆਂ ਨੇ ਸਾਰੀਆਂ। ਜੌਬਾਂ ਦੇ ਵੀ ਤੁਸੀਂ ਰੌਲਾ ਪਾਉਂਦੇ ਹੋ, ਆਹ ਬਣਾਤਾ, ਉਹ ਬਣਾਤਾ, ਪਰ ਉੱਥੇ ਦੀਆਂ ਰਿਪੋਰਟਾਂ ਇਹ ਨਹੀਂ ਕਿ ਪ੍ਰੈਕਟੀਕਲੀ ਕੁਝ ਵੀ ਨਹੀਂ। ਤੁਸੀਂ ਵੀ ਅਨਾਉਂਸ ਕਰਕੇ ਬਾਅਦ ਚ ਉਹਦੇ ਤੇ ਗੱਲ ਹੀ ਨਹੀਂ ਕਰਦੇ। ਇਹ ਅਸੀਂ ਵੀ ਦੇਖਿਆ, ਨੋਟ ਕੀਤਾ, ਰੋਜ਼ ਹੀ ਕੁਛ ਨਾ ਕੁਛ ਨਵਾਂ ਅਨਾਉਂਸ ਕਰਦੇ, ਪਰ ਪ੍ਰੈਕਟੀਕਲੀ ਉਹਦੇ ਤੇ ਕੁਛ ਨਹੀਂ ਕੀਤਾ ਜਾਂਦਾ। ਪਰ ਮੈਂ ਅੱਜ ਜਿਹੜੀਆਂ ਇਹ ਸਾਰੀਆਂ ਗੱਲਾਂ ਕਰ ਰਿਹਾ, ਸਿਰਫ ਔਰ ਸਿਰਫ ਲਤੀਫਪੁਰ ਦੇ ਲੋਕਾਂ ਵਾਸਤੇ, ਜਿਨ੍ਹਾਂ ਨੂੰ 2 ਸਾਲ ਹੋ ਗਏ ਨੇ ਤਕਰੀਬਨ, ਵਿਚਾਰੇ ਘਰੋਂ ਬਾਹਰ ਹੋਏ ਬੈਠੇ ਨੇ। ਅੱਜ ਤੁਹਾਨੂੰ ਦੁੱਖ ਵੀ ਸੁਣਾਉਣੇ ਆ ਇਹਨਾਂ ਦਾ ਸਾਰਿਆਂ ਦਾ, ਤੁਸੀਂ ਦੁੱਖ ਸੁਣ ਕੇ ਤੁਹਾਨੂੰ ਰੋਣ ਆਏਗਾ। ਕਹਿੰਦੇ ਤੁਸੀਂ ਉਹਨਾਂ ਦੇ ਮੂੰਹੋਂ ਵੀ ਸੁਣ ਲਿਓ, ਉਹ ਦੱਸ ਰਹੇ ਨੇ ਕਿ ਨਾ ਤੇ ਉਸ ਤੋਂ ਬਾਅਦ ਥੋੜੇ ਕੁ ਦਿਨ ਲੋਕੀ ਆਏ ਨੇ, ਮੀਡੀਆ ਵੀ, ਜਦੋਂ ਕਿ ਸਾਨੂੰ ਘਰੋਂ ਬੇਘਰ ਕੀਤਾ ਗਿਆ ਸੀਗਾ, ਥੋੜੇ ਕੁ ਦਿਨ ਮੀਡੀਆ ਆਇਆ, ਨਾ ਤਾਂ ਹੁਣ ਕੋਈ ਮੀਡੀਆ ਉੱਥੇ ਵੜਦਾ, ਨਾ ਕੋਈ ਰਾਜਨੀਤਿਕ ਲੋਕ ਉੱਥੇ ਵੜਦੇ ਨੇ। ਫਿਰ ਵੀ ਆਮ ਲੋਕ ਉਹਨਾਂ ਦਾ ਫਿਰ ਦੁੱਖ ਸੁੱਖ ਸੁਣਦੇ ਨੇ। ਮੈਂ ਇਹ ਨਹੀਂ ਕਿ ਅੱਜ ਗੱਲ ਕਰਨ ਲੱਗਾ, ਮੈਂ 20 ਕੁ ਦਿਨ ਪਹਿਲਾਂ ਜਦੋਂ ਇਲੈਕਸ਼ਨ ਚੱਲਦੇ ਸੀ ਉਦੋਂ ਵੀ ਇਹ ਗੱਲ ਕੀਤੀ ਸੀਗੀ। ਫਿਰ ਤੁਹਾਨੂੰ ਅੱਜ ਯਾਦ ਕਰਾ ਰਿਹਾ ਭਗਵੰਤ ਮਾਨ ਸਾਹਿਬ, ਮੈਂ ਤੁਹਾਨੂੰ ਪਰਸਨਲੀ ਵੀ ਇਹ ਵੀਡੀਓ ਭੇਜ ਦਾਂਗਾ। ਰੱਬ ਦਾ ਵਾਸਤਾ ਆ, ਗੱਲਬਾਤ ਸੁਣਿਓ ਔਰ ਉਸ ਤੋਂ ਬਾਅਦ ਫਿਰ ਛੋਟੀ ਜਿਹੀ ਹੋਰ ਗੱਲਬਾਤ ਕਰਦੇ ਹਾਂ।
ਕੋਈ ਵੀ ਖੜਦਾ ਵਾ, ਕੋਈ ਵੀ ਖੜਾ ਵਾ, ਭਲਾ ਭਾਜਪਾ ਵਾ ਜਾਂ ਕਾਂਗਰਸ ਹੈ ਜਾਂ ਕੋਈ ਵੀ, ਉਹਨਾਂ ਨੂੰ ਕਿਸੇ ਨਾ ਕਿਸੇ ਨੇ ਇੱਕ ਬੰਦੇ ਨੂੰ ਤਾਂ ਆਉਣਾ ਹੀ ਚਾਹੀਦਾ ਨਾ ਇੱਥੇ। ਸਾਡੇ ਕੋਲ ਤਾਂ ਕੋਈ ਵੀ ਨਹੀਂ ਆਇਆ।
ਦਰਦ ਕਿਸੇ ਨੇ ਨਹੀਂ ਸਮਝਿਆ।
ਕਿਸੇ ਨੇ ਨਹੀਂ ਸਮਝਿਆ। ਜਦੋਂ ਘਰ ਟੁੱਟੇ ਸੀ ਉਦੋਂ ਹਰ ਕੋਈ ਆਇਆ ਸੀਗਾ, ਉਸ ਟਾਈਮ ਸਾਰੇ ਆਏ ਸੀਗੇ, ਸੁਖਬੀਰ ਬਾਦਲ ਤੱਕ ਵੀ ਆਏ, ਲੇਕਿਨ ਇਸ ਟਾਈਮ ਕੋਈ ਨਹੀਂ ਆਇਆ।
ਇਕੱਠੀ ਪਾਰਟੀ ਇਹਨਾਂ ਦਾ ਰਾਤ ਦਾ ਖਾਣਾ ਇਕੱਠਾ ਹੁੰਦਾ ਭਾਜੀ। ਦਿਨੇ ਭਾਵੇਂ ਇੱਕ ਦੂਜੇ ਨਾਲ
ਜਿੰਨਾ ਮਰਜ਼ੀ ਚੱਲੇ।
ਗਾਲ ਮਗਾਲੀ ਹੋਣ,
ਗਾਲ ਮਗਾਲ ਕਰਦੇ ਨੇ, ਚਾਹੇ ਇੱਕ ਦੂਜੇ ਨਾਲ ਨਹੀਂ ਬੋਲਦੇ, ਇਹਦੇ 36 ਦਾ ਆਂਕੜਾ ਹੈ। ਕਦੇ ਕਦੇ ਤੁਸੀਂ ਦੇਖਿਆ ਰਾਤ ਦਾ ਖਾਣਾ ਤਾਂ ਇਕੱਠਾ ਹੁੰਦਾ ਸਾਰਾ। ਸਾਨੂੰ ਤਾਂ ਕਿਸੇ ਤੇ ਭਰੋਸਾ ਹੀ ਨਹੀਂ ਰਿਹਾ, ਕਿਉਂਕਿ ਇੰਨੀ ਜਨਤਾ, ਇੰਨੀ ਪਬਲਿਕ ਦੇ ਵਿੱਚ ਸਾਡੀ ਕਿਸੇ ਨੇ ਬਾਂਹ ਨਹੀਂ ਫੜੀ ਆ ਕੇ।
ਹੁਣ ਤੁਹਾਡਾ ਅਗਲਾ ਜਦੋਂ ਮੰਨ ਲਓ ਆਪਣੀ ਮੰਗ ਨੂੰ ਨਹੀਂ ਹਲੇ ਲੋਟ ਮੰਨ ਰਹੇ, ਤੇ ਅਗਲਾ ਆਪਣਾ ਸੰਘਰਸ਼ ਦਾ ਫਿਰ ਕੀ ਹੈ?
ਸੰਘਰਸ਼ ਤਾਂ ਸਾਡਾ ਚੱਲਦਾ ਪਿਆ ਹੈ। ਸਾਡੀ ਤਾਂ ਇੱਕੋ ਹੀ ਮੰਗ ਹੈ, ਅਸੀਂ ਕੋਈ ਉਹਨਾਂ ਦੀ ਪ੍ਰਾਪਰਟੀ ਨਹੀਂ ਮੰਗੀ, ਉਹਨਾਂ ਦਾ ਕੋਈ ਪੈਸਾ ਨਹੀਂ ਮੰਗਿਆ, ਉਹਨਾਂ ਦੀ ਕੋਈ ਜਗ੍ਹਾ ਜ਼ਮੀਨ ਨਹੀਂ ਮੰਗੀ।
ਨਹੀਂ, ਏਦਾਂ ਹੀ ਚੱਲਦਾ ਰਹੂਗਾ ਸੰਘਰਸ਼।
ਅਸੀਂ ਤਾਂ ਇੱਕੋ ਮੰਗ ਰੱਖੀ ਹੈ ਕਿ ਜਿਹੜੇ ਸਾਡੇ ਘਰ ਢਾਏ ਆ, ਸਾਨੂੰ ਉਹੀ ਜਗ੍ਹਾ ਦਿੱਤੀ ਜਾਵੇ, ਅਸੀਂ ਉੱਥੇ ਰਹਿਣਾ, ਉੱਥੇ ਬਣਾ ਕੇ ਵੀ ਦਿੱਤੇ ਜਾਣ, ਕਿਉਂਕਿ ਸਾਡਾ ਬਹੁਤ ਜ਼ਿਆਦਾ ਨੁਕਸਾਨ ਹੋ ਗਿਆ, ਸਾਡਾ ਸਮਾਨ, ਫਰਨੀਚਰ ਸਭ ਕੁਝ ਬਰਬਾਦ ਕਰਕੇ
ਉੱਥੇ ਬਣਾ ਕੇ ਵੀ ਦਿੱਤੇ ਜਾਣ।
ਉਸ ਵਕਤ ਇੱਕ ਸ਼ਾਇਦ ਡੀਐਸਪੀ ਰੈਂਕ ਦਾ ਅਧਿਕਾਰੀ ਸੀ, ਬਹੁਤ ਗਲਤ ਬੋਲ ਰਿਹਾ ਸੀ।
ਗਏ।
ਗਲਤ ਗਾਲਾਂ ਵੀ ਕੱਢਣ ਡਿਆ ਸੀ
ਹਾਂਜੀ।
ਹਾਂ, ਉਹਦੇ ਖਿਲਾਫ ਕੋਈ ਕਾਰਵਾਈ ਵਗੈਰਾ ਹੋਈ ਸੀ?
ਮਾਂ ਭੈਣ। ਨਹੀਂ ਨਹੀਂ, ਉਹਦੇ
ਕੋਈ ਕਾਰਵਾਈ ਨਹੀਂ ਕੀਤੀ ਉਹਦੇ ਖਿਲਾਫ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਗੁਰਬਖਸ਼ ਸਿੰਘ ਮੰਗਾ, ਲਤੀਫਪੁਰੇ ਦਾ ਪੀੜਤ ਪਰਿਵਾਰ, ਜੋ ਇਹ ਦੱਸਣਾ ਚਾਹੁੰਦਾ ਕਿ ਜਿਹੜਾ ਪੰਜਾਬ ਸਰਕਾਰ ਵੱਲੋਂ ਤੇ ਜਲੰਧਰ ਦੇ ਇੰਪਰੂਵਮੈਂਟ ਟਰਸਟ ਵੱਲੋਂ 9/12/2022 ਨੂੰ ਕਹਿਰ ਕਮਾਇਆ ਗਿਆ ਕਿ ਠੀਕ 76 ਸਾਲ ਬਾਅਦ ਹੱਸਦੇ ਵਸਦੇ ਲਤੀਫਪੁਰੇ ਨੂੰ ਇਹਨਾਂ ਨੇ ਪਲਾਂ ਦੇ ਵਿੱਚ ਢਹਿ ਢੇਰੀ ਕਰ ਦਿੱਤਾ। ਇਹ ਨਿਊਜ਼ ਸਾਰੇ ਹੀ ਦੇਖ ਚੁੱਕੇ ਆ, ਲੇਕਿਨ ਅੱਜ ਅਸੀਂ 19ਵੇਂ ਮਹੀਨੇ ਵਿੱਚ ਲੜਾਈ ਲੜ ਰਹੇ ਹਾਂ, ਸੰਘਰਸ਼ ਕਰ ਰਹੇ ਹਾਂ, ਕਰਦੇ ਰਹਾਂਗੇ। ਜਦ ਤੱਕ ਸਾਡੇ ਹੱਕ, ਸਾਡੇ ਘਰ ਸਾਨੂੰ ਨਹੀਂ ਮਿਲ ਜਾਂਦੇ, ਤਦ ਤੱਕ ਸਾਡਾ ਸੰਘਰਸ਼ ਜਾਰੀ ਰਹੂਗਾ। ਤੇ ਅਸੀਂ ਜਿਹੜੀ ਇਹਦੇ ਵਾਸਤੇ ਲੜੀਵਾਰ ਭੁੱਖ ਹੜਤਾਲ ਵੀ ਸ਼ੁਰੂ ਕੀਤੀ ਆ, ਉਹ 14/2/2023 ਤੋਂ ਕੀਤੀ ਆ ਤੇ ਅੱਜ ਉਹ ਵੀ ਨਿਰੰਤਰ ਚੱਲਦੀ ਪਈ ਆ ਭੁੱਖ ਹੜਤਾਲ ਵੀ। ਤੇ ਇੱਥੇ ਹਨੇਰੀ, ਮੀਂਹ, ਝੱਖੜ ਸਾਰੇ ਆਏ ਆ, ਲੇਕਿਨ ਸਰਕਾਰਾਂ ਅੰਨ੍ਹੀਆਂ ਬੋਲੀਆਂ ਗੂੰਗੀਆਂ ਹੋਈਆਂ ਪਈਆਂ, ਜਿਹੜੀ ਅਜੇ ਤੱਕ ਸੁਣਵਾਈ ਨਹੀਂ ਕਰਦੀ ਪਈ। ਇੱਕ ਪਾਸੇ ਤਾਂ ਕਹਿੰਦੇ ਆ, ਇਹਨਾਂ ਦੇ ਤਿੰਨ ਨਾਅਰੇ ਨੇ, ਰੋਟੀ, ਕੱਪੜਾ ਤੇ ਮਕਾਨ। ਤੇ ਲਤੀਫਪੁਰੇ ਦੇ ਮਕਾਨ ਢਾਹ ਕੇ ਇਹਨਾਂ ਨੇ ਸਾਬਤ ਕਰ ਦਿੱਤਾ ਵੀ ਇਹਨਾਂ ਨੇ ਮਕਾਨ ਤਾਂ ਕੀ ਦੇਣੇ, ਜਿਹੜੇ ਬਣੇ ਉਹ ਵੀ ਢਾਹ ਤੇ। ਰੋਟੀ, ਇਹ ਰੁਜ਼ਗਾਰ ਜਿਹੜੇ ਅਸੀਂ ਆਪਣੇ ਪਰਿਵਾਰਾਂ ਦੇ ਪਾਲਣ ਪੋਸ਼ਣ ਕਰਦੇ ਸੀ, ਉਹ ਇਹਨਾਂ ਠੱਪ ਕਰ ਦਿੱਤੇ। ਇਹ ਵੀ ਵਾਅਦੇ ਝੂਠੇ ਹੋ ਗਏ ਤੇ ਕੱਪੜੇ ਦੀ ਗੱਲ ਹੀ ਛੱਡ ਦਿਓ।
Subscribe to One India channel and never miss an update.